Welcome friends, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਦੇ ਵਿੱਚ ETT 994 ਪੋਸਟਾਂ ਦੇ ਸੰਬੰਧੀ ਬਹੁਤ ਹੀ ਵੱਡੀ ਅਪਡੇਟ ਲੈ ਕੇ ਆਏ ਹਾਂ। ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਦੁਆਰਾ ਇੱਕ ਪਬਲਿਕ ਨੋਟਿਸ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਫਰੈਂਡਸ, ਇਹ ਜਿਹੜਾ ਪਬਲਿਕ ਨੋਟਿਸ ਹੈ, ਇਹ 994 ETT cadre ਦੇ ਜਿਹੜੀਆਂ ਪੋਸਟਾਂ ਨੇ, ਉਹਨਾਂ ਦਾ ਜਿਹੜਾ ਪੰਜਾਬੀ ਦਾ ਲਿਖਤੀ ਪੇਪਰ ਹੈ, ਪੇਪਰ ਏ, ਉਸ ਦੇ ਸੰਬੰਧ ਦੇ ਵਿੱਚ ਹੈ। ਫਰੈਂਡਸ, ਆਓ ਇਸ ਪਬਲਿਕ ਨੋਟਿਸ ਨੂੰ ਡਿਟੇਲ ਦੇ ਵਿੱਚ ਪੜ੍ਹਦੇ ਹਾਂ। ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਹੈ, ਮਾਨਯੋਗ ਹਾਈ ਕੋਰਟ ਦੇ ਹੁਕਮ ਮਿਤੀ 30 ਅਪ੍ਰੈਲ 2024 ਅਨੁਸਾਰ 994 ETT ਭਰਤੀ ਦਾ ਜਿਹੜਾ ਪੇਪਰ ਏ ਦੁਬਾਰਾ ਲਿਆ ਜਾਣਾ ਹੈ। ਇਸ ਮੰਤਵ ਲਈ 994 ETT ਪੇਪਰ ਏ ਪੰਜਾਬੀ ਭਾਸ਼ਾ ਕੁਆਲੀਫਾਈਂਗ ਪੇਪਰ ਦਾ ਜਿਹੜਾ ਸਿਲੇਬਸ ਹੈ, ਉਹ ਵੀ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤਾ ਗਿਆ। ਉਮੀਦਵਾਰਾਂ ਨੂੰ ਇਸ ਪਬਲਿਕ ਨੋਟਿਸ ਦੇ ਦੁਆਰਾ ਸੂਚਿਤ ਕੀਤਾ ਗਿਆ ਹੈ ਫਰੈਂਡਸ ਕਿ ਇਹਨਾਂ ਅਸਾਮੀਆਂ ਲਈ ਲਿਖਤੀ ਟੈਸਟ ਹੈ ਜਿਹੜਾ ਉਹ ਮਿਤੀ 28/7/2024 ਨੂੰ ਲਿਆ ਜਾਵੇਗਾ, ਯਾਨੀ ਕਿ 28 ਜੁਲਾਈ 2024 ਨੂੰ ਲਿਆ ਜਾਵੇਗਾ। ਫਰੈਂਡਸ, ਇਸ ਪੇਪਰ ਦਾ ਜਿਹੜਾ ਸਮਾਂ ਉਹ ਸਵੇਰੇ 11 ਵਜੇ ਤੋਂ 12:40 ਤੱਕ ਦਾ ਹੋਵੇਗਾ। ਇਸ ਲਿਖਤੀ ਟੈਸਟ ਲਈ ਪ੍ਰੀਖਿਆ ਕੇਂਦਰ ਅਤੇ ਰੋਲ ਨੰਬਰ ਬਾਅਦ ਦੇ ਵਿੱਚ ਜਾਰੀ ਕੀਤੇ ਜਾਣਗੇ। ਫਰੈਂਡਸ, ਜਿਹੜਾ ਇਹ ETT 994 ਪੇਪਰ ਏ ਪੰਜਾਬੀ ਭਾਸ਼ਾ ਦਾ ਪੇਪਰ ਹੈ, ਇਸ ਦਾ ਜਿਹੜਾ ਸਿਲੇਬਸ ਹੈ ਉਹ ਵੀ ਆਲਰੇਡੀ ਵਿਭਾਗ ਦੀ ਜਿਹੜੀ ਵੈਬਸਾਈਟ ਆ ਉਸ 'ਤੇ ਅਪਲੋਡ ਕਰ ਦਿੱਤਾ ਗਿਆ ਹੈ ਅਤੇ ਇਸ ਦੀ ਜਿਹੜੀ PDF ਹੈ ਉਹ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਦਿੱਤਾ ਹੈਗਾ, ਉਸ 'ਤੇ ਕਲਿੱਕ ਕਰਕੇ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਫਰੈਂਡਸ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। Thank you for watching.